ਕਿਸਾਨ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਮਟਰਾਂ ਦੀਆਂ ਜਿਹੜੀਆਂ ਫਲੀਆਂ ਛੇਤੀ ਕਿਸ ਤਰ੍ਹਾਂ ਪਕਾਈਏ ਤੇ ਜਿਹੜੀਆਂ ਫਲੀਆਂ ਦੇ ਵਿੱਚ ਦਾਣੇ ਬਹੁਤ ਵਧੀਆ ਤਰੀਕੇ ਨਾਲ ਛੇਤੀ ਭਰ ਜਾਣ, ਦਾਣਿਆਂ ਨਾਲ ਫਲੀਆਂ ਭਰ ਜਾਣ, ਉਸ ਲਈ ਆਪਾਂ ਕਿਹੜੀ ਸਪਰੇਅ ਵਰਤਣੀ ਆ। ਬਹੁਤ ਵਧੀਆ ਤਰੀਕਾ ਆਪਾਂ ਕਈ ਸਾਲਾਂ ਤੋਂ ਵਰਤ ਰਹੇ ਹਾਂ, ਰਿਜ਼ਲਟ ਇਹਦਾ ਬਹੁਤ ਵਧੀਆ। ਜੇਕਰ ਵੀਡੀਓ ਵੇਖ ਕੇ ਤੁਹਾਡੇ ਕੋਲ ਵੀ ਕੋਈ ਤਜਰਬਾ, ਕੋਈ ਟੈਕਨੀਕਲ ਹੈਗਾ, ਤੁਸੀਂ ਜ਼ਰੂਰ ਸਾਂਝਾ ਕਰਿਓ। ਤੇ ਜਦੋਂ 30-40%, ਜਿਵੇਂ ਤੁਸੀਂ ਦੇਖ ਰਹੇ ਹੋ, ਫੁੱਲ ਲੱਗੇ ਹੋਣ ਬੂਟਿਆਂ ਤੇ, ਤੇ 30-40% ਫਲੀਆਂ ਇਸ ਤਰੀਕੇ ਨਾਲ ਲੱਗੀਆਂ ਹੋਣ, ਤੇ ਆਪਾਂ ਨੂੰ ਜਲਦੀ ਪਕਾ ਦੇ ਵਿੱਚ ਕਿਸ ਤਰੀਕੇ ਨਾਲ ਲਿਆਉਣਾ ਤਾਂ ਕਿ ਇੱਕੋ ਸਾਰ ਇੱਕੇ ਸਮੇਂ ਤੁੜਾਈ ਹੋ ਜੇ। ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅੱਜ ਅਸੀਂ ਇਹ ਸਪਰੇਅ ਕਰ ਰਹੇ ਹਾਂ। ਜਿਵੇਂ ਕਿ ਹੁਣ ਰੇਟ ਬਾਈ ਬਹੁਤ ਵਧੀਆ, ਬੋਲੀ ਤੇ ਹੋਲਸੇਲ ਤੇ ਵੀ ਮਟਰ ਦਾ ਰੇਟ, ਜਿਹੜਾ ਪੈਨਸਲ ਮਟਰ ਹੈ, ਬਹੁਤ ਵਧੀਆ ਰੇਟ ਆ ਰਿਹਾ। ਤੇ ਤਾਂ ਕਿ ਸਾਨੂੰ ਵੀ ਐਂ ਆ ਕਿ ਇਹ ਇੱਕੋ ਤੁੜਾਈ 'ਚ ਇੱਕੋ ਵਾਰ ਟੁੱਟ ਜਾਣ। ਤੇ ਅੱਜ ਅਸੀਂ ਸਪਰੇਅ ਕਰ ਰਹੇ ਹਾਂ ਤੇ ਅੱਜ ਆਪਾਂ ਉਹਦਾ ਗੱਲਬਾਤ ਕਰਾਂਗੇ ਕਿ ਅਸੀਂ ਕਿਹੜੀ ਸਪਰੇਅ ਕਰ ਰਹੇ ਹਾਂ ਤੇ ਇਹਦੇ ਕੀ ਫਾਇਦੇ ਆ। ਜਿਹੜਾ ਇਹ ਤੁਹਾਨੂੰ ਅਸੀਂ ਟੈਕਨੀਕਲ ਦੱਸਾਂਗੇ ਬਾਈ, ਇਹਦੇ ਫਾਇਦੇ ਇਹ ਆ ਕਿ ਇਹ ਜਦੋਂ ਫਲੀਆਂ ਲੱਗ ਜਾਣ, ਬਰੀਕ ਬਰੀਕ ਦਾਣੇ ਹੋਣ, ਤੇ ਜਦੋਂ ਆਪਾਂ ਸਪਰੇਅ ਕਰ ਦਿੰਨੇ ਆ ਤੇ 5-7 ਦਿਨਾਂ ਦੇ ਵਿੱਚ ਸਾਰੇ ਮਟਰ ਟੁੱਟ ਜਾਂਦੇ ਆ, ਦਾਣੇ ਨਾਲ ਫੁੱਲ ਭਰ ਜਾਂਦੇ ਆ ਤੇ ਵਜਨਦਾਰ ਬਣਦੇ ਆ। ਤੇ ਹੁਣ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਆ ਕਿ ਜੇਕਰ ਤੁਹਾਡੇ ਕੋਲ ਵੀ ਕੋਈ ਤਜਰਬਾ ਹੈਗਾ ਤਾਂ ਤੁਸੀਂ ਜ਼ਰੂਰ ਸਾਂਝਾ ਕਰਿਓ। ਅਸੀਂ ਅੱਜ IPL company ਦਾ 5G, ਉਹਦੇ ਵਿੱਚ 04932, 05234, 13045, ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਵਰਤ ਰਹੇ ਆ। ਸਾਡੇ ਕੋਲੇ 13045 ਘਰੇ ਪਿਆ ਸੀ, ਤਾਂ ਕਰਕੇ ਅਸੀਂ ਇਹ ਵਰਤ ਰਹੇ ਆ। ਤੁਸੀਂ 04932 ਵੀ ਵਰਤ ਸਕਦੇ ਆ, 05234 ਵੀ ਵਰਤ ਸਕਦੇ ਆ। ਤੇ ਸਾਡੇ ਕੋਲੇ 13045 ਸੀ, ਅਸੀਂ IPL 5G ਦੇ ਵਿੱਚ 13045 ਦਾ ਘੋਲ ਬਣਾ ਕੇ ਤੇ ਇਹਦੇ ਉੱਤੇ ਛਿੜਕਾਅ ਕਰ ਰਹੇ ਆ, ਤੇ ਜਿਹਦੇ ਨਾਲ ਫਲੀਆਂ ਬਹੁਤ ਜਲਦੀ ਪੱਕ ਕੇ। ਅੱਜ ਅਸੀਂ ਸਪਰੇਅ ਕੀਤੀ ਹੈ ਤੇ ਸੋਮਵਾਰ ਨੂੰ, ਅੱਜ ਵੀਰਵਾਰ ਹੋ ਗਿਆ, ਸ਼ੁੱਕਰ, ਸ਼ਨੀ, ਐਤ, ਸੋਮਵਾਰ ਨੂੰ ਅਸੀਂ ਤੁੜਾਈ ਕਰਾਂਗੇ। ਤੁੜਾਈ ਕਰਨ ਤੋਂ ਬਾਅਦ 2 ਦਿਨਾਂ ਬਾਅਦ ਅਸੀਂ ਇੱਕ ਫੇਰ ਸਪਰੇਅ ਲਾਵਾਂਗੇ ਇਸੇ ਤਰ੍ਹਾਂ, ਤੇ ਹਫ਼ਤੇ ਬਾਅਦ ਅਸੀਂ ਫੇਰ ਤੁੜਾਈ ਕਰਕੇ ਇਹ ਫਲ ਜਿਹੜੇ ਆਪਾਂ ਪੂਰਾ ਮੁਕੰਮਲ ਤੋੜ ਲਾਂਗੇ। ਦੋ ਤੁੜਾਈਆਂ ਦੇ ਵਿੱਚ ਬੂਟੇ ਖਾਲੀ ਹੋ ਜਾਣਗੇ ਤੇ ਬਹੁਤਾ ਸਮਾਂ ਵੀ ਨਹੀਂ ਲੱਗਦਾ ਤੇ ਵਾਹਣ ਆਪਣਾ ਖਾਲੀ ਹੋ ਜਾਊਗਾ। ਤੇ ਉਸ ਤੋਂ ਬਾਅਦ ਆਪਣੇ ਜਿਹੜੇ ਆਹ ਕੱਦੂ ਆ, ਇਹ ਮਟਰਾਂ ਵਾਲੇ ਥਾਂ ਆ ਜਾਣਗੇ, ਮਟਰਾਂ ਦੇ ਬੂਟੇ ਆਪਾਂ ਪੱਟ ਦਾਂਗੇ। ਤੇ ਵੀਡੀਓ ਚੰਗੀ ਲੱਗੀ ਜਾਂ ਕੋਈ ਵੀਰ IPL ਦਾ 5G ਦੇ ਵਿੱਚ ਇਹ ਤਿੰਨਾਂ ਟੈਕਨੀਕਲਾਂ ਦੇ ਵਿੱਚੋਂ ਕੋਈ ਵਰਤ ਰਿਹਾ ਤਾਂ ਤੁਸੀਂ ਜਰੂਰ ਕਮੈਂਟ ਕਰਿਓ ਕਿ ਵੀ ਇਹਦਾ ਰਿਜ਼ਲਟ ਕਿੱਦਾਂ ਦਾ, ਕਿਵੇਂ ਆ। ਤੇ ਸਾਰੇ ਤੁਸੀਂ ਤਜਰਬੇ ਬਾਈ ਸਾਂਝੇ ਕਰਿਆ ਕਰੋ ਕਿ ਤੁਸੀਂ ਕਿਹੜੇ ਤਜਰਬੇ ਵਰਤ ਰਹੇ ਹੋ।